ਸਰ, ਚੌਂਕੀ ਕੋਲ ਅੱਗੇ ਮੈਂ ਆਇਆ ਸਰ, ਹੱਥ ਦਿੱਤਾ ਉਹਨਾਂ ਅੱਗੇ ਸਰ, ਗੰਨ ਰੱਖੇ ਉਹਨਾਂ, ਬੋਲਦਾ ਰੁਕ ਸਰ, ਪਿੱਛੇ ਬੈਠਾ, ਬੋਲਦਾ ਅੱਗੇ ਚੱਲ ਸਰ। ਅੱਗੇ ਆਇਆ ਸਰ, ਇੱਥੇ ਪੁਲ ਪਰ ਪੁੱਜਿਆ ਮੈਂ ਚੌਂਕੀ ਕੋਲੋਂ ਪਿੱਛੇ ਸਰ, ਪਿੱਛੇ ਉਤਰਿਆ, ਬੋਲਦਾ ਰੁਕ ਰੁਕ ਇੱਥੇ ਸਰ। ਮੈਂ ਇੱਥੇ ਰੁਕਿਆ, ਜਿੰਨਾ ਰੁਕਿਆ ਸਰ, ਉਹ ਪਿੱਛੇ ਉਤਰੀ ਆ, ਮੈਂ ਸਰ ਸਿੱਧਾ ਚੌਂਕੀ ਪਰ ਚਲੀ ਗਿਆ ਤੇ ਚੌਂਕੀ ਅੰਦਰ ਉਹਨੇ ਸਰ ਉਹਨੇ ਸੁਣਾਇਆ ਮੈਂ ਸਰ ਇੰਨੀ ਇੰਨੀ ਗੱਲ ਹੋਈ।
ਉਹਨੇ ਕੱਪੜੇ ਕਿੱਦਾਂ ਦੇ ਪਾਏ?
ਸਰ, ਕੁੜਤਾ ਪਜਾਮਾ ਪਾਇਆ ਸੀ ਬਲੈਕ ਕਲਰ ਦਾ ਤੇ ਸਿਰੇ ਪਟਕਾ ਬੰਨੇ ਦਾ ਸੀ ਕਾਲੇ ਕਲਰ ਦਾ ਜੀ।
ਅੱਛਾ।
ਤੇ ਬੈਗ ਪਾਇਆ ਦਾ ਸਰ ਤੇ ਪਿਸਟਲ ਫੜੀ ਦੀ ਸੀ ਹੱਥ 'ਚ।
ਪਿਸਟਲ ਸੀ ਕਿ ਜਾਂ ਅਸਾਲਟ ਸੀ?
ਸਰ, ਇੱਕ ਨਿੱਕੀ ਫੜੀ ਦੀ ਸੀ, ਇੱਕ ਵੱਡੀ ਸੀ ਸਰ ਉਹਦੇ ਕੋਲ।
ਅੱਛਾ।
ਵੱਡੀ ਸਰ ਉਹਨੇ ਪਿੱਛੇ ਪਾਈ ਦੀ ਸੀ।
ਅੱਛਾ।
ਤੇ ਦਾੜੀ ਰੱਖੀ ਦੀ ਸਰ ਵੱਡੀ ਵੱਡੀ।
ਵੱਡੀ ਵੱਡੀ?
ਹਾਂਜੀ।
ਹਾਈਟ ਕਿੰਨੀ ਕੀ?
ਸਰ, ਹਾਈਟ ਮੇਰੇ ਜਿੰਨੀ ਸੀ ਸਰ, ਸਾਢੇ ਪੰਜ ਛੇ ਫੁੱਟ।
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਕੋਟ ਭੱਟੀਆਂ ਵਿੱਚ ਦੋ ਸ਼ੱਕੀ ਵਿਅਕਤੀ ਦੇਖਣ ਦੀ ਘਟਨਾ ਤੋਂ ਬਾਅਦ ਅੱਜ ਨਵਾਂ ਮਾਮਲਾ ਜੋ ਹੈ ਉਹ ਪੰਜਾਬ ਦੇ ਨਾਲ ਲੱਗਦੇ ਪਿੰਡ ਕੀੜੀ ਗੰਡੀਆਲ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਬਿਆਨ ਦਿੱਤਾ ਗਿਆ ਪੁਲਿਸ ਨੂੰ ਕਿ ਉਸ ਨੂੰ ਰਾਤ ਨੂੰ ਇੱਕ ਸੰਦਿਗਧ ਵੱਲੋਂ ਹੱਥ ਦੇ ਕੇ ਲਿਫਟ ਮੰਗੀ ਗਈ ਅਤੇ ਉਸਨੇ ਸਪਸ਼ਟ ਤੌਰ ਤੇ ਕਿਹਾ ਕਿ ਉਹ ਹਥਿਆਰਬੰਦ ਸੀਗਾ, ਉਸ ਕੋਲ ਇੱਕ ਪਿਸਟਲ ਅਤੇ ਇੱਕ ਰਾਈਫਲ ਸੀਗੀ ਅਤੇ ਕਾਲੇ ਰੰਗ ਦਾ ਪਹਿਰਾਵਾ ਜੋ ਸੀਗਾ ਸੰਦਿਗਧ ਵੱਲੋਂ ਪਾਇਆ ਗਿਆ ਸੀ, ਜਿਸ ਦੇ ਚਲਦੇ ਉਸ ਤੋਂ ਲਿਫਟ ਮੰਗਣ ਤੋਂ ਬਾਅਦ ਚ ਨਾਕੇ ਦੇ ਪਿੱਛੇ ਹੀ ਰੋਕਣ ਦੇ ਹੁਕਮ ਦਿੱਤੇ ਗਏ ਅਤੇ ਜਦੋਂ ਬਾਈਕ ਨੂੰ ਰੋਕਿਆ ਤਾਂ ਉਹ ਸੰਦਿਗਧ ਬਾਈਕ ਛੱਡ ਕੇ ਭੱਜ ਗਿਆ ਅਤੇ ਉਸ ਵੱਲੋਂ ਤੁਰੰਤ ਜਾ ਕੇ ਪੰਜਾਬ ਪੁਲਿਸ ਨੂੰ ਸੂਚਨਾ ਦਿੱਤੀ, ਜਿਸ ਦੇ ਰਿਗਾਰਡਿੰਗ ਤੁਹਾਡੇ ਨਾਲ ਇਸ ਵਿਅਕਤੀ ਵੱਲੋਂ ਪੰਜਾਬ ਪੁਲਿਸ ਨੂੰ ਦਿੱਤੇ ਗਏ ਬਿਆਨ ਦੇ ਸੰਬੰਧੀ ਜੋ ਰਿਕਾਰਡਿੰਗ ਹੈ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਕਿਵੇਂ ਉਸ ਵਿਅਕਤੀ ਨੇ ਪੂਰੀ ਜਾਣਕਾਰੀ ਇਸ ਆਡੀਓ ਦੇ ਵਿੱਚ ਸ਼ੇਅਰ ਕੀਤੀ ਹੈ ਕਿ ਆਖਿਰ ਉਸ ਵਿਅਕਤੀ ਦਾ ਪਹਿਰਾਵਾ ਕਿਵੇਂ ਦਾ ਸੀਗਾ ਔਰ ਇਸਨੇ ਪੂਰੀ ਪੁਸ਼ਟੀ ਕੀਤੀ ਹੈ ਕਿ ਉਹ ਹਥਿਆਰਬੰਦ ਸੀ ਅਤੇ ਔਰ ਪੂਰਨ ਰੂਪ ਨਾਲ ਉਹ ਵਿਅਕਤੀ ਜੋ ਹੈ ਉਹ ਸੰਦਿਗਧ ਲੱਗ ਰਿਹਾ ਸੀ। ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਜੋ ਹੈ ਪੱਬਾਂ ਭਾਰ ਹੋ ਚੁੱਕੀ ਹੈ ਔਰ ਇਲਾਕੇ ਦੇ ਵਿੱਚ ਵੱਡੇ ਤੌਰ ਤੇ ਸਵੇਰ ਤੋਂ ਹੀ ਐਨਐਸਜੀ ਕਮਾਂਡੋ ਅਤੇ ਇਸ ਤੋਂ ਇਲਾਵਾ ਐਸਓਜੀ ਕਮਾਂਡੋ ਦੇ ਨਾਲ ਜੰਮੂ ਕਸ਼ਮੀਰ ਦੀ ਪੁਲਿਸ ਮਿਲ ਕੇ ਇੱਕ ਵੱਡਾ ਸਰਚ ਆਪਰੇਸ਼ਨ ਜੋ ਹੈ ਸਵੇਰ ਤੋਂ ਚਲਾ ਰਹੀ ਹੈ, ਤਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਸੰਦਿਗਧਾਂ ਦੀ ਜਾਣਕਾਰੀ ਜੋ ਹੈ ਹਾਸਲ ਕੀਤੀ ਜਾ ਸਕੇ ਅਤੇ ਕੋਈ ਵੀ ਅਣਸੁਖਾਵੀਂ ਘਟਨਾ ਹੋਣ ਤੋਂ ਬਚਾਈ ਜਾ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ ਬਮਿਆਲ।
ਸਰ, ਚੌਂਕੀ ਕੋਲ ਅੱਗੇ ਮੈਂ ਆਇਆ ਸਰ, ਹੱਥ ਦਿੱਤਾ ਉਹਨਾਂ ਅੱਗੇ ਸਰ, ਗੰਨ ਰੱਖੇ ਉਹਨਾਂ, ਬੋਲਦਾ ਰੁਕ ਸਰ, ਪਿੱਛੇ ਬੈਠਾ, ਬੋਲਦਾ ਅੱਗੇ ਚੱਲ ਸਰ। ਅੱਗੇ ਆਇਆ ਸਰ, ਇੱਥੇ ਪੁਲ ਪਰ ਪੁੱਜਿਆ ਮੈਂ ਚੌਂਕੀ ਕੋਲੋਂ ਪਿੱਛੇ ਸਰ, ਪਿੱਛੇ ਉਤਰਿਆ, ਬੋਲਦਾ ਰੁਕ ਰੁਕ ਇੱਥੇ ਸਰ। ਮੈਂ ਇੱਥੇ ਰੁਕਿਆ, ਜਿੰਨਾ ਰੁਕਿਆ ਸਰ, ਉਹ ਪਿੱਛੇ ਉਤਰੀ ਆ, ਮੈਂ ਸਰ ਸਿੱਧਾ ਚੌਂਕੀ ਪਰ ਚਲੀ ਗਿਆ ਤੇ ਚੌਂਕੀ ਅੰਦਰ ਉਹਨੇ ਸਰ ਉਹਨੇ ਸੁਣਾਇਆ ਮੈਂ ਸਰ ਇੰਨੀ ਇੰਨੀ ਗੱਲ ਹੋਈ।
ਉਹਨੇ ਕੱਪੜੇ ਕਿੱਦਾਂ ਦੇ ਪਾਏ?
ਸਰ, ਕੁੜਤਾ ਪਜਾਮਾ ਪਾਇਆ ਸੀ ਬਲੈਕ ਕਲਰ ਦਾ ਤੇ ਸਿਰੇ ਪਟਕਾ ਬੰਨੇ ਦਾ ਸੀ ਕਾਲੇ ਕਲਰ ਦਾ ਸੀ।
ਅੱਛਾ।
ਤੇ ਬੈਗ ਪਾਇਆ ਦਾ ਸਰ ਤੇ ਪਿਸਟਲ ਫੜੀ ਦੀ ਸੀ ਹੱਥ 'ਚ।
ਪਿਸਟਲ ਸੀ ਕਿ ਜਾਂ ਸਾਲਟ ਸੀ?
ਸਰ, ਇੱਕ ਨਿੱਕੀ ਫੜੀ ਦੀ ਸੀ, ਇੱਕ ਵੱਡੀ ਸੀ ਸਰ ਉਹਦੇ ਕੋਲ।
ਅੱਛਾ।
ਵੱਡੀ ਸਰ ਉਹਨੇ ਪਿੱਛੇ ਪਾਈ ਦੀ ਸੀ।
ਅੱਛਾ।
ਤੇ ਦਾੜੀ ਰੱਖੀ ਦੀ ਸਰ ਵੱਡੀ ਵੱਡੀ।
ਵੱਡੀ ਵੱਡੀ?
ਹਾਂਜੀ।
ਹਾਈਟ ਕਿੰਨੀ ਕੀ?
ਸਰ, ਹਾਈਟ ਮੇਰੇ ਜਿੰਨੀ ਸੀ ਸਰ, ਸਾਢੇ ਪੰਜ ਛੇ ਫੁੱਟ।
ਸਰ, ਮੇਰੀ ਮਿਸਿਸ ਪੁਲਿਸ ਤੋਂ ਆਏ ਸੀ ਅੱਜ ਸਾਡੇ ਪਿੰਡ ਟੀਮ ਆਈ ਹੋਈ ਹੈ ਪੁਲਿਸ ਦੀ, ਕਾਫੀ ਸਾਰੇ ਪੰਜ ਛੇ ਬੰਦੇ ਆਏ ਹੋਏ ਨੇ। ਅੱਜ ਤੋਂ ਪਤਾ ਚੱਲਿਆ ਕਿ ਗੰਡਿਆਲ ਸਾਈਡ ਤੋਂ ਸ਼ੱਕੀ ਵਿਅਕਤੀ ਕੋਟ ਭਟੀਆਂ ਰਾਤ ਨੂੰ ਲੰਘ ਕੇ ਆਏ ਨੇ। ਉਹਦੇ ਸੰਬੰਧ ਵਿੱਚ ਹੀ ਅਸੀਂ ਜਿਹੜੇ ਡੇਰੇ ਜਾਂ ਜਿਹੜੇ ਬਾਹਰ ਘਰ ਬਣੇ ਹੋਏ ਨੇ ਜਾਂ ਰਾਜਪੂਤਾਂ ਜਾਂ ਕਿਸੇ ਹੋਰ ਦੇ, ਉਹਦੇ ਬਾਰੇ ਹੀ ਸਾਰੀ ਖੰਗਾਲ ਕੀਤੀ ਜਾ ਰਹੀ ਹੈ।
ਕਹਿੰਦੇ ਨੇ ਤੁਹਾਡੇ ਨਾਲ ਲੱਗਦਾ ਪਿੰਡ ਹੈਗਾ ਕੀੜੀ ਗੰਡੀਆਲ ਜਿਹੜਾ ਜੇ ਐਂਡ ਕੇ 'ਚ, ਕਹਿੰਦੇ ਰਾਤ ਨੂੰ ਇੱਥੇ ਵੀ ਕਿਸੇ ਨੇ ਦੇਖੇ ਨਾ ਸ਼ੱਕੀ, ਕੁਛ ਇਸ ਤਰ੍ਹਾਂ ਦੀ ਵੀ ਗੱਲਬਾਤ ਸਾਹਮਣੇ ਆਈ ਹੈ?
ਸਰ, ਗੱਲ ਸੁਣਨ ਵਿੱਚ ਹੀ ਆਈ ਹੈ ਜੀ ਵੀ ਜਿਹੜੀ ਸਾਡੇ ਨਾਲ ਝੰਡਪੁਰ ਗੰਡਿਆਲ ਨਾਲੇ ਪਿੰਡ ਲੱਗਦੇ ਨੇ, ਇੱਧਰੋਂ ਕੋਈ ਬੰਦੇ ਸ਼ੱਕੀ ਇੱਧਰ ਲੰਘ ਕੇ ਆਏ ਹੋਏ ਨੇ। ਉਹਦੇ ਸੰਬੰਧ ਵਿੱਚ ਹੀ ਜਿਹੜਾ ਪੁਲਿਸ ਪ੍ਰਸ਼ਾ- ਪ੍ਰਸ਼ਾਸਨ ਹੈਗਾ, ਉਹ ਸਾਰੇ ਸਾਰੇ ਜਿਹੜੇ ਪਿੰਡਾਂ ਦੇ ਵਿੱਚ ਸਰਚ ਅਭਿਆਨ ਕਰਦੇ ਪਏ ਆ। ਸਾਰੇ ਜਿੰਨੇ ਡੇਰੇ ਹੈਗੇ ਜਾਂ ਜਿਹੜੇ ਖਾਲੀ ਬਾਗ ਪਏ ਨੇ ਇੱਧਰ ਲੋਕਾਂ ਦੇ, ਜਿਹੜੇ ਲੋਕਾਂ ਨੇ ਬਾਗ ਬੂਗ ਲਾਏ ਨੇ ਲੀਚੀ ਦੇ ਵਗੈਰਾ, ਉਹ ਸਾਰੇ ਉਹਦੀ ਸਰਚ ਹੋ ਰਹੀ ਹੈ ਜੀ।
ਕੀ ਹਜੇ ਤੱਕ ਕੁਝ ਪਤਾ ਚੱਲਿਆ ਵੈਸੇ ਜਾਂ ਨਹੀਂ?
ਨਹੀਂ ਸਰ, ਆਪਾਂ ਸਵੇਰ ਦੇ ਚੱਲੇ ਹਾਂ, ਪ- ਪੁਲਿਸ ਦੇ ਨਾਲ ਹੀ ਚੱਲੇ ਹਾਂ, ਹਜੇ ਤਾਂ ਕੁਛ ਪਤਾ ਨਹੀਂ ਚੱਲਿਆ ਜੀ।
ਜੇ ਕੇ ਬਾਰਡਰ ਦੇ ਉੱਤੇ ਕੀ ਵਜ੍ਹਾ?
ਇਹ ਸਾ- ਇਸ ਏਰੀਏ 'ਚ ਨਾ ਕੋਈ ਦੋ ਸ਼ੱਕੀ ਵਿਅਕਤੀ ਵੇਖੇ ਗਏ ਸੀ, ਜਿਹਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਸਰਚ ਆਪਰੇਸ਼ਨ ਚੱਲ ਰਿਹਾ ਤੇ ਉਹਨਾਂ ਦੀ ਤਲਾਸ਼ ਜਾਰੀ ਹੈ।
ਤੇ ਕਿੰਨੀ ਕੁ ਫੋਰਸ ਜਿਹੜੀ ਹੈ ਇਸ ਵੇਲੇ ਲੱਗੀ ਹੋਈ ਹੈ?
ਇਹ ਵੇਖੋ ਜੀ, ਆਪਣੇ ਐਸਓਜੀ ਟੀਮ, ਸਾਡੇ ਐਸਐਚਓ ਨੰਗਲਪੁਰ ਪਲੱਸ ਸਾਡੇ ਹੋਰ ਫੋਰਸ, ਤਕਰੀਬਨ ਤੀਹ ਪੈਂਤੀ ਕੁ ਜਵਾਨ ਹੈਗੇ ਸੀ ਜਿਹੜੇ ਸਰਚ ਆਪਰੇਸ਼ਨ ਸਾਡੀ ਸਾਡੀ ਟੀਮ 'ਚ ਕਰ ਰਹੇ ਆ ਔਰ ਇਸ ਤੋਂ ਇਲਾਵਾ ਹੋਰ ਵੀ ਕਾਫੀ ਟੀਮਾਂ ਨੇ ਸਰਚ ਚੱਲ ਰਹੀ ਹੈ ਅਲੱਗ-ਅਲੱਗ ਏਰੀਏ 'ਚ ਵਿੱਚ।
ਜਿੰਨੇ ਜੇ ਕੇ ਦੇ ਬਾਰਡਰ ਲੱਗਦਾ ਹੈ, ਉਹ ਸਾਰਿਆਂ ਜਗ੍ਹਾ ਤੇ ਚੱਲ ਰਹੀ ਹੈ?
ਦੇਖੋ ਜੀ, ਆਪਣੇ ਪਠਾਨਕੋਟ ਦੇ ਨਾਲ ਜਿੰਨਾ ਸਾਡਾ ਇੰਟਰਨੈਸ਼ਨਲ ਬਾਰਡਰ ਐਂਡ ਕੇ ਦਾ ਲੱਗਦਾ ਹੈ, ਸਾਰੀ ਸਰਚ ਆਪਰੇਸ਼ਨ ਚੱਲ ਰਿਹਾ ਸਰ।
ਕੋਟ ਭੱਟੀਆਂ ਦੇ ਵਿੱਚ ਵੀ ਇਹ ਦੇਖੇ ਗਏ ਸੀ ਕਿ ਲੱਗਦਾ ਕਿ ਇਹ
ਉਹੀ ਹੋ ਸਕਦੇ, ਸ਼ੱਕ ਸਾਨੂੰ ਵੀ ਆ ਤੇ ਉਹਦੇ ਸੰਬੰਧ 'ਚ ਸਾਡੀ ਚੱਲ ਰਹੀ ਹੈ। ਤਕਰੀਬਨ ਚਾਰ ਦਿਨ ਹੋ ਗਏ ਆ, ਇਸੇ ਸੰਬੰਧ ਸਰਚ ਸਾਡੀ ਚੱਲ ਰਹੀ ਹੈ।
ਸਰ, ਸਰਚ ਆਪਰੇਸ਼ਨ ਹੀ ਚੱਲ ਰਹੇ ਨੇ ਜਾਂ ਕਿ ਬਾਕੀ ਵੀ ਕੋਈ ਹੋਰ ਸਿਕਿਉਰਿਟੀ, ਜਿਸ ਤਰ੍ਹਾਂ ਅ, ਨਾਕੇ ਵਗੈਰਾ ਹੈਗੇ ਨੇ ਉੱਥੇ ਵੀ?
ਬਿਲਕੁਲ ਨਾਕੇ ਲੱਗੇ ਆ ਜੀ, ਵੱਖ-ਵੱਖ ਫੋਰਸਾਂ ਦੇ ਵੱਖ-ਵੱਖ ਨਾਕੇ ਵੀ ਲੱਗੇ ਆ, ਸਰਚ ਆਪਰੇਸ਼ਨ ਪਾਰਟੀਆਂ ਵੀ ਬਣੀਆਂ ਨੇ, ਹੁਣ ਸਰਚ ਚੱਲ ਰਹੀ ਹੈ।
ਕਿਹੜੀ ਕਿਹੜੀ ਟੀਮਾਂ ਜਿਹੜੀਆਂ ਹੈਗੀਆਂ ਜਿਹੜੇ ਸਰਚ ਆਪਰੇਸ਼ਨ ਦੇ ਵਿੱਚ ਸ਼ਾਮਲ ਹੈਗੀਆਂ?
ਸਰਚ ਆਪਰੇਸ਼ਨ ਮੇਰੇ ਤੋਂ ਇਲਾਵਾ ਆਪਣੇ ਡੀਐਸਪੀ ਨਾਰਕੋਟਿਕ ਨੇ ਸਾਡੇ ਤੇ ਸਾਧ ਦਿਲਬਾਗ ਸਿੰਘ ਜੀ ਔਰ ਇੰਸਪੈਕਟਰ ਤਜਿੰਦਰ ਸਿੰਘ ਨੇ, ਹੋਰ ਵੀ ਵੱਖ-ਵੱਖ ਟੀਮਾਂ ਹੈਗੀਆਂ ਨੇ ਜਿਹਦੇ ਵਿੱਚ।
ਕੋਈ ਸਪੈਸ਼ਲ ਫੋਰਸਾਂ ਵੀ ਆਈ ਮੰਗਵਾਈਆਂ?
ਹਾਂਜੀ, ਹਾਂ ਨੇ ਬਾਹਰੋਂ ਵੀ ਫੋਰਸਾਂ ਆਈਆਂ ਹੋਈਆਂ ਨੇ।